ਜਿਹੜੇ ਮੌਸਮੀ ਫੁੱਲ ਹੁੰਦੇ ਹੈਗੇ, ਇਹ ਲਗਭਗ ਤੁਸੀਂ ਸਾਲ ਦੇ ਵਿੱਚ ਜਿਹੜਾ ਇਹਨਾਂ ਨੂੰ ਸਾਰਾ ਸਾਲ ਮੌਸਮੀ ਫੁੱਲ ਆਪਦੀ ਫੁਲਵਾੜੀ ਦੇ ਵਿੱਚ ਲਾ ਕੇ ਰੱਖ ਸਕਦੇ ਹੋਗੇ। ਪਹਿਲਾਂ ਵੀ ਇਹਦੇ ਬਾਰੇ ਆਪਾਂ ਇੱਕ ਵੀਡੀਓ ਬਣਾਈ ਸੀਗੀ, ਅੱਜ ਫੇਰ ਜਿਹੜੀ ਗੱਲਬਾਤ ਮੌਸਮੀ ਫੁੱਲਾਂ ਬਾਰੇ ਕਰਾਂਗੇ। ਮੌਸਮੀ ਫੁੱਲ ਕਿਹੜੇ ਕਿਹੜੇ ਸਮੇਂ ਦੇ ਵਿੱਚ ਇਹਨਾਂ ਦੀ ਪਨੀਰੀ ਲੱਗਦੀ ਹੈਗੀ, ਕਦੋਂ ਕਦੋਂ ਤੁਸੀਂ ਜਿਹੜਾ ਇਹਨਾਂ ਨੂੰ ਪੱਟ ਕੇ ਜਿਹੜਾ ਆਪਣੇ ਕਿਆਰੀਆਂ ਦੇ ਵਿੱਚ ਜਾਂ ਗਮਲਿਆਂ ਦੇ ਵਿੱਚ ਲਾਉਣਾ ਗਾ, ਤੇ ਕਿਹੜੇ ਕਿਹੜੇ ਜਿਹੜੇ ਬੀਜ ਕਿਹੜੇ ਕਿਹੜੇ ਸਮੇਂ, ਯਾਨੀ ਕਿ ਕਿਹੜੀਆਂ ਕਿਹੜੀਆਂ ਕਿਸਮਾਂ ਕਿਹੜੇ ਕਿਹੜੇ ਸਮੇਂ ਲੱਗਦੀਆਂ ਹੈਗੀਆਂ, ਉਹ ਸਾਰੀਆਂ ਚੀਜ਼ਾਂ ਬਾਰੇ ਜਿਹੜੀ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਤੇ ਵੀਡੀਓ ਨੂੰ ਅੰਤ ਤੱਕ ਦੇਖਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਅਤੇ ਸਬਸਕ੍ਰਾਈਬ ਕਰ ਲਓ ਜੀ। ਜਿਹੜੀ ਅੱਜ ਦੀ ਮੇਨ ਗੱਲਬਾਤ ਰਹੂਗੀ ਉਹ ਗਰਮੀ ਸੀਜ਼ਨ ਦੇ ਜਿਹੜੇ ਆਪਣੇ ਮੌਸਮੀ ਫੁੱਲ ਹੁੰਦੇ ਉਹਨਾਂ ਬਾਰੇ ਰਹੂਗੀ। ਗਰਮੀ ਸੀਜ਼ਨ ਦੇ ਮੌਸਮੀ ਫੁੱਲਾਂ ਦੀ ਜਿਹੜੀ ਤੁਸੀਂ ਪਨੀਰੀ ਹੈਗੀ ਉਹ ਮਾਰਚ ਦੇ ਮਹੀਨੇ ਤੁਸੀਂ ਲਾਉਣੀ ਹੁੰਦੀ ਹੈਗੀ, ਯਾਨੀ ਕਿ ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਜਿਹੜੀ ਆਪਾਂ ਇਹ ਪਨੀਰੀ ਲਾਈ ਸੀਗੀ, ਇਹਦੀ ਉਮਰ ਜਿਹੜੀ ਹੁਣ ਵੀਹ ਕੁ ਦਿਨ ਹੋ ਚੁੱਕੀ ਹੈਗੀ ਤੇ ਦਸ ਕੁ ਦਿਨਾਂ ਨੂੰ ਪੱਟ ਕੇ ਜਿਹੜੀ ਇਹ ਪਨੀਰੀ ਆਪਾਂ ਆਪਣੇ ਕਿਆਰੀਆਂ ਦੇ ਵਿੱਚ, ਗਮਲਿਆਂ ਦੇ ਵਿੱਚ ਜਾਂ ਖੇਤ ਦੇ ਵਿੱਚ ਜਿੱਥੇ ਵੀ ਚਾਹਾਂਗੇ ਉੱਥੇ ਲਾ ਸਕਾਂਗੇ। ਜ਼ਿਆਦਾਤਰ ਮੌਸਮੀ ਫੁੱਲ ਜਿਹੜੇ ਗਮਲਿਆਂ ਦੇ ਵਿੱਚ ਉਹਨਾਂ ਦਾ ਸਾਈਜ਼ ਤੇ ਫੁੱਲ ਜਿਹੜੇ ਉਹਨਾਂ 'ਤੇ ਥੋੜ੍ਹੇ ਜਿਹੇ ਘੱਟ ਆਉਂਦੇ ਆ। ਜੇਕਰ ਤੁਸੀਂ ਕਿਆਰੀ ਦੇ ਵਿੱਚ ਜਾਂ ਵੱਟਾਂ ਦੇ ਉੱਪਰ ਲਾਉਂਗੇ ਤਾਂ ਉਹਨਾਂ ਦੇ ਉੱਪਰ ਤੁਹਾਨੂੰ ਜਿਹੜੇ ਫੁੱਲ ਜ਼ਿਆਦਾ ਮਿਲਣਗੇ ਜੀ। ਜਿਹੜੇ ਮੇਨ ਫੁੱਲ ਜਿਹੜੇ ਸੱਤ ਅੱਠ ਪ੍ਰਕਾਰ ਦੇ ਤੁਸੀਂ ਗਰਮੀ ਦੇ ਸੀਜ਼ਨ ਦੇ ਵਿੱਚ ਲਾ ਸਕਦੇ ਹੋ, ਉਹਦੇ ਵਿੱਚ ਜੀਨੀਆ, ਕੋਚੀਆ ਤੇ ਕੋਸਮੋਸ, ਪੋਰਚੂਲਾਕਾ ਜਿਹੜੀ ਕਿ ਦੁਪਹਿਰ ਖਿੜੀ ਹੁੰਦੀ ਹੈਗੀ, ਫਿਰ ਇਹ ਤੋਂ ਇਲਾਵਾ ਬਾਲਸਮ ਹੋ ਗਿਆ, ਫਿਰ ਇਹਦੇ 'ਚ ਅਮਰੈਂਥਸ ਹੋ ਗਿਆ ਜੀ ਤੇ ਬਾਲਸਮ ਹੋ ਗਿਆ, ਸਨਫਲਾਵਰ ਹੋ ਗਿਆ, ਸਨਫਲਾਵਰ ਦੀਆਂ ਤਿੰਨ ਚਾਰ ਵੈਰਾਈਟੀਆਂ ਹੋ ਗਈਆਂ। ਇਹ ਸੱਤ ਅੱਠ ਪ੍ਰਕਾਰ ਦੇ ਜਿਹੜੇ ਫੁੱਲ ਤੁਸੀਂ ਇਸ ਸਮੇਂ ਜਿਹੜੇ ਲਾ ਸਕਦੇ ਹੋਗੇ। ਹੁਣ ਪਨੀਰੀ ਜੇਕਰ ਤੁਸੀਂ ਕਿਤੇ ਕਾਰਨ ਕਰਕੇ ਨਹੀਂ ਲਾ ਸਕੇ ਤਾਂ ਤੁਸੀਂ ਹੁਣ ਵੀ ਪਨੀਰੀ ਉਗਾ ਸਕਦੇ ਹੋ, ਤੇ ਜੇਕਰ ਤੁਹਾਨੂੰ ਕਿਤੋਂ ਪਨੀਰੀ ਮਿਲਦੀ ਹੈ, ਬੂਟੇ ਮਿਲਦੇ ਆ, ਤਾਂ ਤੁਸੀਂ ਲੈ ਕੇ ਵੀ ਲਾ ਸਕਦੇ ਹੋਗੇ। ਸਭ ਤੋਂ ਮੁੱਖ ਚੀਜ਼ ਜਿਹੜੀ ਇਹਦੇ ਵਿੱਚ ਸਮਾਂ ਹੁੰਦੀ ਹੈ, ਸਹੀ ਸਮੇਂ 'ਤੇ ਲਗਾਈ ਗਈ ਪਨੀਰੀ ਹੀ ਤੁਹਾਨੂੰ ਜਿਹੜੇ ਵਧੀਆ ਫੁੱਲ ਦੇਊਗੀ। ਜੇਕਰ ਤੁਸੀਂ ਪਨੀਰੀ ਲੇਟ ਕਰ ਲਓਗੇ, ਪਹਿਲੀ ਗੱਲ ਤਾਂ ਪਨੀਰੀ ਚੰਗੀ ਤਰ੍ਹਾਂ ਉੱਗਰਨੀ ਨਹੀਂ ਗੀ, ਜੇ ਚੰਗੀ ਤਰ੍ਹਾਂ ਉਦੋਂ ਉਹਨੇ ਚੰਗੀ ਤਰ੍ਹਾਂ ਗਰੋਥ ਨਹੀਂ ਕਰਨੀ ਤੇ ਫਿਰ ਜਦੋਂ ਤੁਸੀਂ ਉਹਨੂੰ ਪੱਟ ਕੇ ਲਾਉਂਗੇ ਤਾਂ ਬੂਟਿਆਂ ਨੇ ਮਰਦੇ ਰਹਿਣਾ ਗਾ। ਚੰਗੀ ਜਿਹੜੀ ਹਾਈਟ ਦਾ ਤੇ ਵਧੀਆ ਮੋਟਾਈ ਦਾ ਬੂਟਾ ਜਦੋਂ ਤੁਸੀਂ ਪੱਟ ਕੇ ਕਿਆਰੀ ਦੇ ਵਿੱਚ ਜਾਂ ਗਮਲੇ ਦੇ ਵਿੱਚ ਲਾਉਂਗੇ ਫੇਰ ਹੀ ਜਿਹੜਾ ਸਹੀ ਤਰੀਕੇ ਨਾਲ ਚੱਲੂਗਾ। ਕਿਆਰੀ ਦੀ ਤਿਆਰੀ ਕਰਨ ਬਾਰੇ ਗੱਲ ਕਰ ਲਈਏ ਜਾਂ ਗਮਲੇ ਦੀ ਮਿੱਟੀ ਦੀ ਤਿਆਰੀ ਕਰਨ ਬਾਰੇ ਗੱਲ ਕਰ ਲਈਏ, ਇੱਕ ਹਿੱਸਾ ਤੁਸੀਂ ਰੇਤੇ ਦਾ, ਇੱਕ ਹਿੱਸਾ ਗਾਰਡਨ ਸੋਇਲ ਜਾਂ ਖੇਤ ਵਾਲੀ ਮਿੱਟੀ ਦਾ, ਇੱਕ ਹਿੱਸਾ ਤੁਸੀਂ ਵਰਮੀ ਕੰਪੋਸਟ ਦਾ ਤੇ ਥੋੜ੍ਹੀ ਬਹੁਤੀ ਉਹਦੇ ਵਿੱਚ ਬੋਨ ਮੀਲ ਵਗੈਰਾ ਜਿਹੜੀ ਪਾ ਸਕਦੇ ਹੋਗੇ। ਇਹਨਾਂ ਚੀਜ਼ਾਂ ਨੂੰ ਰਲਾ ਕੇ ਤੁਸੀਂ ਗਮਲਾ ਭਰਨਾ ਗਾ ਜਾਂ ਕਿਆਰੀ ਦੇ ਵਿੱਚ ਇਹ ਚੀਜ਼ਾਂ ਰਲਾ ਲੈਣੀਆਂ ਹੈਗੀਆਂ। ਉਦੋਂ ਬਾਅਦ ਪੁੱਟ ਕੇ ਪਨੀਰੀ ਲਾ ਕੇ ਨਾਲ ਦੀ ਨਾਲ ਜਿਹੜਾ ਪਾਣੀ ਦੇ ਨਾਲ ਭਰ ਦੇਣਾ ਹੈਗਾ। ਇੱਕ ਚੀਜ਼ ਜਿਹੜੀ ਖਾਸ ਧਿਆਨ ਦੇ ਵਿੱਚ ਰੱਖਣੀ ਹੈ, ਜਿਹੜਾ ਤੁਸੀਂ ਪਨੀਰੀ ਹੈਗੀ ਉਹ ਸ਼ਾਮ ਦੇ ਵੇਲੇ ਪੁੱਟ ਕੇ ਜਿਹੜੀ ਕਿਆਰੀ ਦੇ ਵਿੱਚ ਜਾਂ ਗਮਲੇ ਦੇ ਵਿੱਚ ਲਾਉਣੀ ਹੈਗੀ, ਕਿਉਂਕਿ ਰਾਤ ਦੇ ਵੇਲੇ ਬੂਟਾ ਜਿਹੜਾ ਆਪਣੇ ਆਪ ਨੂੰ ਜਿਹੜਾ ਉਹਦਾ ਟਰਾਂਸਪਲਾਂਟਿੰਗ ਸ਼ੌਕ ਹੁੰਦਾ ਗਾ, ਪੱਟ ਕੇ ਲਾਉਣ ਵਾਲਾ ਜਿਹੜਾ ਉਹਨੂੰ ਸਦਮਾ ਲੱਗਦਾ, ਉਹਨੂੰ ਸਹਾਰ ਕਰ ਸਹਾਰ ਜਾਂਦਾ ਗਾ ਤੇ ਸਵੇਰ ਵੇਲੇ ਨੂੰ ਜਿਹੜਾ ਬੂਟਾ ਥੋੜ੍ਹਾ ਬਹੁਤਾ ਜੜ ਆਪਣੀ ਸੈੱਟ ਕਰ ਲੈਂਦਾ ਗਾ।
ਸਰਦੀਆਂ ਦੇ ਵਿੱਚ ਜਿਹੜੀ ਵੈਰਾਈਟੀ ਆ ਫੁੱਲਾਂ ਦੀ, ਉਹ ਕਾਫੀ ਜ਼ਿਆਦਾ ਹੁੰਦੀ ਹੈਗੀ। ਉਹਦੇ ਬਾਰੇ ਵੀ ਜਿਹੜੀ ਉਸ ਸਮੇਂ ਕੋਸ਼ਿਸ਼ ਕਰਾਂਗੇ ਵੀਡੀਓ ਬਣਾਉਣ ਦੀ। ਉਹਦੇ 'ਚ ਜ਼ਿਆਦਾਤਰ ਜਿਹੜਾ ਆਪਣਾ ਪਨੀਰੀ ਦਾ ਸਮਾਂ ਮੇਨ ਉਹ ਜਿਹੜਾ ਸਤੰਬਰ ਦਾ ਮਹੀਨਾ, ਯਾਨੀ ਕਿ ਨੌਵੇਂ ਮਹੀਨੇ ਦੇ ਵਿੱਚ ਤੁਸੀਂ ਜਿਹੜੇ ਸਰਦੀ ਵਾਲੇ ਫੁੱਲਾਂ ਦੀ ਪਨੀਰੀ ਲਾਉਣੀ ਹੁੰਦੀ ਹੈ। ਤੀਜੇ ਮਹੀਨੇ ਦੇ ਵਿੱਚ ਜਿਹੜੀ ਤੁਸੀਂ ਗਰਮੀਆਂ ਵਾਲੇ ਫੁੱਲ ਹੁੰਦੇ ਆ, ਇਹਨਾਂ ਦੀ ਪਨੀਰੀ ਲਾਉਣੀ ਹੁੰਦੀ ਆ। ਅਤੇ ਜਿਹੜਾ ਛੇਵੇਂ ਮਹੀਨੇ ਦੇ ਵਿੱਚ ਜਿਹੜੇ ਫੁੱਲ ਆਪਣੇ ਬਰਸਾਤੀ ਰੁੱਤ ਦੇ ਵਿੱਚ, ਯਾਨੀ ਕਿ ਜੂਨ ਜੁਲਾਈ ਦੇ ਵਿੱਚ, ਜੁਲਾਈ ਅਗਸਤ ਦੇ ਵਿੱਚ ਲੱਗਦੇ ਹੈਗੇ, ਉਹਨਾਂ ਦੀ ਪਨੀਰੀ ਤੁਸੀਂ ਆਪਣਾ ਜੂਨ ਦੇ ਮਹੀਨੇ ਦੇ ਵਿੱਚ ਲਾਉਣੀ ਹੁੰਦੀ ਹੈਗੀ। ਉਹਦੇ ਵਿੱਚ ਚਾਰ ਪੰਜ ਵੈਰਾਈਟੀਆਂ ਆ ਜਾਂਦੀਆਂ ਬਰਸਾਤੀ ਦੇ ਵਿੱਚ। ਮੇਨ ਉਹਦੇ ਵਿੱਚ ਸ਼ਲੋਸ਼ੀਆ ਹੁੰਦੀ ਹੈ ਜੀ, ਅਮਰੈਂਥਸ ਹੁੰਦੀ ਹੈਗੀ, ਕੌਕਸਕੌਮ ਹੁੰਦੀ ਹੈਗੀ ਅਤੇ ਦੋ ਤਿੰਨ ਵੈਰਾਈਟੀਆਂ ਇੱਦਾਂ ਦੀਆਂ ਹੋਰ ਜਿਹੜੀਆਂ ਤੁਸੀਂ ਬਰਸਾਤੀ ਫੁੱਲਾਂ ਦੇ ਵਿੱਚ ਲਾ ਸਕਦੇ ਹੋ। ਬਰਸਾਤੀ ਦੇ ਵਿੱਚ ਜਿਹੜੀ ਵੈਰਾਈਟੀ ਕਾਫੀ ਘੱਟ ਆਉਂਦੀ ਹੈਗੀ, ਸਰਦੀਆਂ ਦੇ ਵਿੱਚ ਬਹੁਤ ਜ਼ਿਆਦਾ ਆਉਂਦੀ ਹੈ ਅਤੇ ਮੀਡੀਅਮ ਜਿਹੀ ਵੈਰਾਈਟੀ ਜਿਹੜੀ ਗਰਮੀਆਂ ਵਾਲੇ ਸੀਜ਼ਨ ਦੇ ਦੌਰਾਨ ਆਉਂਦੀ ਹੈਗੀ। ਜੀਨੀਆ ਜਿਹੜਾ ਕਿ ਕਾਫੀ ਸੋਹਣਾ ਫੁੱਲ ਹੈ, ਇਹਦੇ ਵਿੱਚ ਆਪਣੇ ਕੋਲ ਛੇ ਸੱਤ ਵੈਰਾਈਟੀਆਂ ਮੌਜੂਦ ਨੇਗੀਆਂ। ਜ਼ਿਆਦਾ ਪਨੀਰੀ ਆਪਣੇ ਕੋਲ ਹੈ ਨਹੀਂ, ਲਿਮਟਿਡ ਜਾਂ ਜਿਹੜੇ ਬੂਟੇ ਤੁਹਾਨੂੰ ਆਪਾਂ ਦੇ ਸਕਦੇ ਹਾਂ। ਜੇਕਰ ਤੁਸੀਂ ਫਾਰਮ ਤੋਂ ਪਹੁੰਚ ਕੇ ਪਨੀਰੀ ਫੁੱਲਾਂ ਦੀ ਦਸ ਕੁ ਦਿਨਾਂ ਤੱਕ ਖਰੀਦਣੀ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਜਿਹੜਾ ਸੰਪਰਕ ਸਾਧ ਸਕਦੇ ਹੋਗੇ। ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲਈ ਜਾਂ ਫਿਰ ਕੋਈ ਵੀ ਤੁਹਾਡਾ ਸਵਾਲ ਹੋਵੇ, ਉਹ ਕਮੈਂਟ ਕਰਕੇ ਤੁਸੀਂ ਪੁੱਛ ਸਕਦੇ ਹੋਗੇ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।